ਹੈਲੇ ਰਹਾਵੇ ਹੈਲੇ ਰਹਾਵੇ ਪੂਰਿਆ ਕਰੋ ਪੂਰਿਆ ਕਰੋ ਸੱਚਾ ਵੇ ਜਗ ਮਰੇ ਲੋਕਾਂ ਦਾ ਇੱਕਾ ਜਿੰਦਾਬਾ ਜਿੰਦਾਬਾ ਅਹਦੂਲਾ ਯਾ ਦਰਵਾਜੇ ਨੀਂ ਦਰਦੇ ਲੋ ਅੱਗੇ ਦੀ ਆਗੇ ਆਗੇ ਆ ਗਏ ਜੀ ਸੋ ਖਾਸ ਕਰਕੇ ਆਗੂ ਸੱਤੀਆਂ ਨੂੰ ਕਹੋ ਵੀ ਹਰ ਹਾਲਤ ਤੇ ਭੇਜੋ ਬੰਦੇ ਕਿਉਂ ਕੱਲ ਨੂੰ ਆਪਣਾ ਕੱਲਿਆਂ ਨਾ ਜਾਣਾ ਵਾ ਕੱਲ ਦਾ ਜਥਾ ਆਪਣੇ ਕੱਲਿਆਂ ਦਾ ਵਾ ਇਸ ਕਰਕੇ ਵੱਡੀ ਤਿਆਰੀ ਕਰੋ ਤੇ ਪੂਨ ਤੇ ਪੂਰਾ ਖਿੱਚ ਦਿਓ ਬੰਦਿਆਂ ਨੂੰ ਵੀ ਆਓ ਸਾਰੇ ਤੇ ਬਾਰਡਰ ਤੇ ਪਹੁੰਚੋ ਸ਼ਾਮ ਤੱਕ ਸਾਨੂੰ ਆਪਣੀ ਵਾਰੀ ਆ ਸੋ ਬੰਦੇ ਮੈਂ ਹੀ ਟੈਂਡਰ ਗੱਲਾਂ ਕੀਤੀਆਂ ਦਾਰਿਆਂ ਇੱਥੇ ਜੀ ਗਵਾਈ ਕਰਨੀ ਹੈਗੀ ਆ ਆ ਉਹ ਜਿਸ ਤਰ੍ਹਾਂ ਦੇ ਅੱਗੇ ਪ੍ਰਬੰਧ ਹੋ ਰਹੇ ਆ ਕਤਾਲਾ ਸਾਹਿਬ ਕੀ ਰਣ ਨੀਤੀ ਆ ਬਿਲਕੁਲ ਅਸੀਂ ਜਦੋਂ ਮੇਰੇ ਨਾਲ ਸਰਜੀਤ ਸਿੰਘ ਟੁੱਲਿਆ ਜੀ ਜਿਨ੍ਹਾਂ ਨੇ ਜੱਥੇ ਦੀ ਵਾਈ ਕਰਨੀ ਆ ਸਾ ਨਾਲ ਸੁਖਨਾਮ ਸਿੰਘ ਪੰਡੂਆ 101 ਦਾ ਜੱਥਾ ਜਿਹੜਾ ਅੱਗੇ ਨੂੰ ਬਿਲਕੁਲ ਸ਼ਾਂਤ ਮੈਂ ਧੱਕ ਦੇ ਨਾਲ ਕਿਉਂਕਿ ਮਰਜੀ ਵਾਲੇ ਦੀ ਡੈਫੀਨੇਸ਼ਨ ਹੀ ਇਹ ਹੁੰਦੀ ਆ ਕਿ ਅਗਲਾ ਜ਼ਬਰ ਕਰਦਾ ਤੇ ਸਬਰ ਦੇ ਨਾਲ ਉਹ ਜ਼ਬਰ ਨੂੰ ਸਹਿਣਾ ਐ ਪੂਰੀ ਤੈਰੀ ਦੇ ਨਾਲ ਜਾਵਾਂਗੇ ਤੇ ਦੇਸ਼ ਦੁਨੀਆ ਨੂੰ ਦੱਸਾਂਗੇ ਕਿ ਇੱਕ ਪਾਸੇ ਏ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਿਹੜੀ ਲਗਾਤਾਰ ਕਿਸਾਨਾਂ ਤੇ ਜ਼ਬਰ ਢਾਉਣਾ ਚਾਹੁੰਦੀ ਆ ਤੇ ਅਸੀਂ ਸਬਰ ਦੇ ਨਾਲ ਉਹਦਾ ਮੁਕਾਬਲਾ ਕਰਨਾ ਚਾਹੁੰਦੇ ਆ ਸ਼ਾਂਤ ਬਈ ਢੰਗ ਦੇ ਨਾਲ ਦੁਨੀਆ ਨੂੰ ਦੱਸਾਂਗੇ ਕਿ ਇੱਕ ਲੜਾਈ ਸ਼ੰਭੂ ਬਾਰਡਰ ਤੋਂ ਵੀ ਇਹੋ ਜੀ ਤੁਰ ਲੱਗੀ ਆ ਜਿਹੜੀ ਲੜਾਈ ਹਮੇਸ਼ਾ ਕੋ ਰਾਹ ਵਿਖਾਉਣ ਵਾਲੀ ਲੜਾਈ ਆ ਦੇਸ਼ ਦੇ ਦੁਨੀਆ ਦੇ ਕਿਸਾਨਾਂ ਦੇ ਹਾਂਜੀ ਸਾਡੇ ਦੂਸਰੇ ਲੀਡਰ ਸਰਜੀਤ ਸਿੰਘ ਫੂਲ ਹਾਂਜੀ ਫੂਲ ਸਾਹਿਬ ਕੀ ਤਿਆਰੀ ਹੈ ਕਿਵੇਂ ਸੋਚ ਰਹੇ ਹੋ ਬਿਲਕੁਲ ਜੀ ਪੂਰੀ ਤਿਆਰੀ ਹੈ ਮਾਨਸਿਕ ਸਰੀਰਕ ਸਾਰੇ ਪੱਖਾਂ ਤੋਂ ਤੇ ਮਰਜੀਬੜਿਆਂ ਦਾ ਜੱਥੇ ਦੀ ਗਵਾਹੀ ਕਰਨ ਤੇ ਸਾਡੇ ਸਿਕਿਉਰਟੀ ਲਈ ਹੈ ਤਾਲਾ ਸਾਹਿਬ ਖੜੇ ਨੇ ਮੇਰੀ ਹੈ ਦੋਸ ਸਿੰਘ ਹੋਰ ਨੇ ਸਤਰਾਜ ਸਿੰਘ ਪੰਨੂ ਹੈ ਬਰਜਿੰਦਰ ਸਿੰਘ ਚੜਿਆਲਾ ਨੇ ਮਰਜੀਬੜਿਆਂ ਦਾ ਜਿਹੜੀ ਕੱਲ ਵੀ ਸਾਨੂੰ ਪੱਤਰਕਾਰ ਵੀ ਪੁੱਛਦੇ ਸੀ ਕਿ ਇਹ ਮਰਜੀਬੜਾ ਇਹ ਜਿਹੜਾ ਸ਼ਬਦ ਹੈਗਾ ਇਹਦੀ ਪਰਤ ਹੈਗੀ ਐ ਸਮਝੋ ਵੀ ਅਸੀਂ ਤਾਂ ਪਰਤ ਨੂੰ ਅੱਗੇ ਤੋੜ ਰਹੇ ਆ ਇਹ ਜੇ ਕਹਿਣਾ ਹੋਵੇ ਦਿੱਲੀ ਹਕੂਮਤ ਦੇ ਖਿਲਾਫ ਦਿੱਲੀ ਦੀ ਜਿਹੜੀ ਮੁਗਲ ਹਕੂਮਤ ਦੇ ਖਿਲਾਫ ਸਾਡੇ ਗੁਰੂ ਸਾਹਿਬਾਨ ਨੇ ਆਪਣੇ ਆਪ ਨੂੰ ਸ਼ਹੀਦੀ ਲਈ ਪੇਸ਼ ਕਰਕੇ ਮਰ ਲਈ ਪੇਸ਼ ਕਰਕੇ ਨੌਵੇਂ ਪਾਤਸ਼ਾਹ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਵੀ ਹੈਗਾ ਬੜਾ ਸੋਹਣਾ ਮਾਪਾ ਮੇਲ ਬਣਿਆ ਉਹਨਾਂ ਨੇ ਤੇ ਉਹਨਾਂ ਦੇ ਨਾਲ ਦੇ ਜਿਹੜੇ ਸਿੰਘ ਸੀਗੇ ਭਾਈ ਮਤੀਦਾਸ ਭਾਈ ਸਤੀਦਾਸ ਭਾਈ ਤੇਨਾਲਾ ਜੀ ਨੇ ਉਹਨਾਂ ਨੇ ਦਿੱਲੀ ਦੀ ਹਕੂਮਤ ਅੱਗੇ ਆਪਣੇ ਆਪ ਨੂੰ ਕਰਵਾਨ ਕਰਨ ਲਈ ਪੇਸ਼ ਕਰਕੇ ਇਹ ਜਿਹੜਾ ਮਰਜੀਵੜਿਆਂ ਦੀ ਪ੍ਰਤ ਅਸੀਂ ਸਮਝਦੇ ਹਾਂ ਕਿ ਉੱਥੋਂ ਤੁਰਿਆ ਅਸੀਂ ਕੋਈ ਸ਼ੁਰੂ ਕਰਨ ਵਾਲੇ ਨਹੀਂ ਅਸੀਂ ਤਾਂ ਉਹ ਪ੍ਰਤ ਤੇ ਅ ਅੱਗੇ ਤੋਰਨ ਵਾਲੇ ਹੈਗੇ ਤੇ ਅੱਜ ਜਿਹੜਾ ਜਥਾ ਜਾਊਗਾ ਉਸੇ ਭਾਵਨਾ ਨੂੰ ਲੈ ਕੇ ਹੀ ਆਪਣੇ ਆਪ ਨੂੰ ਬਾਦਨ ਦੀ ਭਾਵਨਾ ਨੂੰ ਲੈ ਕੇ ਅੱਗੇ ਵਧੂਗਾ ਠੀਕ ਹੈ ਮਦਦ ਠੀਕ ਹੈ ਜੀ ਓਕੇ ਚਲੋ